ਲੈ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਧਨੌਲਾ ਬੱਕਰੀਆਂ ਦੀ ਮੰਡੀ ਤੇ ਪਹੁੰਚਾਂਗੇ।
ਹੱਲ
ਬੁੱਧਵਾਰ ਨੂੰ ਬੱਕਰੀਆਂ ਦੀ ਮੰਡੀ ਲੱਗਦੀ ਹੈ, ਠੀਕ ਹੈ। ਅੱਜ ਤੁਸੀਂ ਦੇਖ ਰਹੇ ਹੋਗੇ ਵੀ ਵੀਡੀਓ ਦੇ ਵਿੱਚ ਵੀ ਮੰਡੀ ਦੇ ਵਿੱਚ ਰਸ਼ ਵਾਹਵਾ ਹੈਗਾ। ਤੁਸੀਂ ਵੀ ਪਹੁੰਚਿਆ ਕਰੋ ਹਰ ਬੁੱਧਵਾਰ ਨੂੰ ਆਪਣੇ ਬੱਕਰੇ, ਬੱਕਰੀਆਂ, ਪੱਠਾਂ, ਭੇਡੂ, ਭੇਡਾਂ ਵੇਚਣ ਦੇ ਲਈ, ਠੀਕ ਹੈ। ਮੁਰਗੇ ਤੱਕ ਵੀ ਵਿਕਣੇ ਆ ਰਹੇ ਨੇ, ਤੁਸੀਂ ਦੇਖ ਰਹੇ ਹੋਵੋਗੇ ਨਾ, ਠੀਕ ਹੈ।
ਐਂ ਦਿਖਾ ਲਾ।
ਆ ਬਾਈ ਕੀ ਹਾਲ ਆ?
ਵਧੀਆ ਜੀ ਵਧੀਆ।
ਕਿਹੜਾ ਪਿੰਡ ਆ?
ਲੱਡੀ ਪਿੰਡ ਆ ਜੀ।
ਲੱਡੀ ਪਿੰਡ ਹੈਗਾ, ਜ਼ਿਲ੍ਹਾ ਸੰਗਰੂਰ, ਠੀਕ ਹੈ।
ਹਾਂ,
ਪੱਠਾਂ ਬਾਰੇ ਦੱਸ ਬਾਈ।
ਇਹ ਪੱਠਾਂ ਵੀਰੇ 6-6 ਮਹੀਨਿਆਂ ਦੀਆਂ ਨੇਗੀਆਂ, ਪੰਜ।
6-6 ਮਹੀਨੇ। ਬਾਈ ਆ ਮੁੱਛਾਂ ਜਿਹੀਆਂ ਮਗਰੋਂ ਕਿਵੇਂ ਨੇਗੀਆਂ ਉਰੇ?
ਇਹ ਕੱਟੀਆਂ ਨਹੀਂ ਵੀ ਕਦੇ ਪੂਛਾਂ, ਜਦਾਂ ਜੰਮੀਆਂ ਨੇ ਬਸ ਤਾਂ ਕਰਕੇ।
ਨਹੀਂ ਪੂੰਛਾਂ ਨਹੀਂ, ਮੈਂ ਤਾਂ ਮੁੱਛਾਂ ਕਹਿ ਰਿਹਾ ਵੀ ਇੱਧਰ ਨੂੰ ਮੁੱਛਾਂ ਜਿਹੀਆਂ ਆ ਰਹੀਆਂ ਨੇ ਸਾਈਡ ਤੇ। ਆਹ ਦੇਖੀ, ਆਹ ਤਾਂ ਡਿਜ਼ਾਈਨ ਹੀ ਬਣਿਆ ਖੜਾ ਯਾਰ।
ਉਹੀ ਹੁੰਦਾ ਕਈ ਵਾਰੀ ਪਸ਼ੂਆਂ ਦੇ।
ਆਹ ਲੈ, ਜਿਨ੍ਹਾਂ ਨੂੰ ਐਂ ਜੇ ਕਰਦੀ ਤਾਂ ਮੁੱਛਾਂ ਬਣ ਜਾਣਗੀਆਂ ਨਾ। ਕਿਆ ਬਾਤ ਹੈ, ਠੀਕ ਹੈ।
ਮੁੱਛਾਂ ਹੋ ਗਈਆਂ।
ਕਿੰਨੇ ਕਿੰਨੇ ਮਹੀਨੇ ਦੇ ਪੱਠਾਂ ਦੱਸਿਆ?
6-6 ਮਹੀਨਿਆਂ ਦੀਆਂ ਹੋਣਗੀਆਂ ਵੀ, 5-4 ਦਿਨ ਉਹਨਾਂ ਪਰਾਂ ਹੋਣਗੇ ਬਸ।
ਠੀਕ ਹੈ। ਹਾਈਟ ਹੁਣ ਕਿੰਨੀ ਹੋਊਗੀ ਇਹਨਾਂ ਦੀ ਤੁਹਾਡੇ ਹਿਸਾਬ ਨਾਲ?
ਹਾਈਟ ਮਿਣੀ ਤਾਂ ਨਹੀਂ ਯਾਰ ਕਦੇ ਆਪਾਂ।
ਹੋਊਗੀ 28 30,
ਹਾਂ, 30 ਕੁ ਇੰਚ ਹੋਊਗੀ ਨਾਰਮਲ।
30 ਇੰਚ ਨਾਰਮਲ ਦੀ ਹੋਊਗੀ ਪੱਠ, ਠੀਕ ਹੈ। ਇਹ ਭੈਣਾਂ ਭੈਣਾਂ ਨੇ ਦੋਏ?
ਇਹ ਸਗੀਆਂ ਭੈਣਾਂ ਨੇ ਵੀਰੇ। ਜਿਹੜਾ ਆਪਣੇ ਨਾਈ ਵਾਲੇ ਤੋਂ ਫੌਜੀ ਨਹੀਂ ਹੈਗਾ ਗੁਰਦੀਪ ਸਿੰਘ, ਉਹਦੇ ਬੱਕਰੇ ਦੀਆਂ ਪੱਠਾਂ ਨੇ ਇਹ, ਉਹਨਾਂ ਤੋਂ ਹੀ ਆਪਾਂ ਲਈਆਂ ਸੀ।
ਹਾਂ ਹਾਂ, ਹੂੰ ਹੂੰ, ਠੀਕ ਹੈ।
ਹਾਂ।
ਹੁਣ ਐ ਤਾਂ ਨਹੀਂ ਇਹਨਾਂ ਚ ਕੋਈ ਗੱਭਣ ਵਗੈਰਾ ਤਾਂ ਨਹੀਂ ਹੈਗੀ?
ਨਾ ਨਾ ਵੀਰੇ, ਆਏ ਆਪਣੀ ਇਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੈਗੀ।
ਅੱਛਾ, ਇਹ ਚੀਜ਼ ਦੀ ਗਾਰੰਟੀ ਆ ਵੀ ਗੱਭਣ ਨਹੀਂ ਗੀ।
ਹਾਂ ਹਾਂ ਹਾਂ।
ਮੁੱਲ ਕੀ ਕਰੇਗਾ?
ਇਹ ਮੁੱਲ ਤਾਂ ਇਹਨਾਂ ਦਾ ਬਈ ਦੇਣ ਲੈਣੇ ਆਪਾਂ ਨੇ 30,000 ਰੁਪਇਆ ਕਰਿਆ।
30,000 ਰੁਪਿਆ।
ਹਾਂ,
30,000 ਰੁਪਿਆ ਮੁੱਲ ਕਰਿਆ ਬਾਈ ਕਹਿੰਦਾ। ਲੱਗਿਆ ਕੀ ਹੈ ਵੈਸੇ?
ਲੱਗੀ ਜਾਂਦਾ ਵੀਰੇ, 20,000 ਵੀ ਲੱਗ ਰਿਹਾ, 22 ਵੀ ਲੱਗ ਰਿਹਾ ਜੀ, 24.5 ਵੀ ਕੇਰਾਂ ਲੱਗ ਗਿਆ, ਕੋਈ ਵਿੱਚ ਵਿੱਚ 15 ਵੀ ਲਾ ਗਿਆ।
ਹੂੰ ਹੂੰ, ਯਾਨੀ ਕਿ ਤੁਸੀਂ ਜਿੱਥੇ ਲੱਗ ਗਏ ਉਦੋਂ ਤਹਾਂ ਦੀ ਝਾਕ ਤੇ ਖੜੇ ਹੋਗੇ, ਠੀਕ ਹੈ।
ਹਾਂ ਹਾਂ ਹਾਂ।
ਪੱਠਾਂ ਕਿਸ ਤਰ੍ਹਾਂ ਦੀਆਂ ਬਣਨਗੀਆਂ ਬਾਈ, ਆਪ ਦੱਸੋ।
ਪੱਠਾਂ ਦਾ ਵੀਰੇ ਜਿੰਨਾ ਕਹਦੇ ਉਨੀ ਚੰਗੀਆਂ ਬਣਨਗੀਆਂ। ਹੁਣ ਤੁਹਾਨੂੰ ਉਹਦਾ ਬੱਕਰਾ ਦੇਖੇਗਾ ਚੱਲ ਨਾਈ ਵਾਲੇ ਫੌਜੀ ਦਾ, ਉਹ ਤੇ ਸਹੌਲੀ ਮੰਡੀ ਤੇ 2,25,000 ਰੁਪਇਆ ਲੱਗ ਗਿਆ ਸੀ।
ਹਾਂ, ਉਹਦੀਆਂ ਪੱਠਾਂ ਨੇ ਇਹ,
ਹਾਂ, ਉਹਦੀਆਂ ਪੱਠਾਂ ਨੇ, ਉਹਨਾਂ ਦੀ ਬੱਕਰੀ ਦੀਆਂ ਪੱਠਾਂ ਨੇਗੀਆਂ।
ਠੀਕ ਹੈ। ਕਿੱਡਾ ਕੱਦ ਇਹਦੇ ਮਾਂ ਪਿਓ ਦਾ?
ਇਹਦੇ ਬਾਪ ਦਾ ਕੱਦ ਆ ਜੀ 46.5 ਇੰਚ, ਮਾਂ ਦਾ ਕੱਦ ਦੀ 39 ਇੰਚ।
ਹੂੰ, ਠੀਕ ਹੈ।
ਮਾਂ ਕਾਲੇ ਰੰਗ ਦੀ ਦੀ, ਬਾਪ ਇਹਨਾਂ ਜਿਹੋ ਜਿਹਾ ਇਹਨਾਂ ਦਾ ਰੰਗ ਆ ਇਹੋ ਜਿਹਾ ਗਾ।
ਹੂੰ, ਲੈ ਵੀ ਕੰਨਾਂ ਤੋਂ ਸੁਥਰੀਆਂ ਨੇ ਸਾਰੇ ਪਾਸੋਂ,
ਇਹ ਬਾਪ ਤੇ ਗਈਆਂ ਨੇ। ਹਾਂ ਜੀ ਹਾਂ, ਐਨ ਥਣ ਥਣ ਥੁਣ ਦੇਖ ਲਓ ਜੀ, ਲਓ ਹੁਣ ਤੋਂ ਹੀ ਐਨ ਉਹ।
ਵੱਧ ਘੱਟ ਵੀ ਨਹੀਂ ਹੈਗਾ ਨਾ। ਕਈ ਵਾਰ ਆਂਦਾ ਥਣ ਵੱਧ ਹੁੰਦੇ ਨੇ, ਕਿਸੇ ਦੇ ਘੱਟ ਹੁੰਦੇ ਨੇਗੇ।
ਹਾਂ, ਐਨ ਪੂਰੇ ਵਧੀਆ ਨੇਗੇ। ਕੰਨਾਂ ਦੀ ਲੰਬਾਈ ਦੇਖ ਲਓ ਜੀ।
ਇਹ ਆ ਲੈ ਅੱਗੇ ਨੂੰ ਕਰਕੇ ਲਿਆਈ ਬਈ, ਮੁੰਡਾ ਤੋੜ ਕੇ ਦਿਖਾਈ, ਇੱਥੋਂ ਗਲ ਤੋਂ ਫੜ ਲੱਗੇ।
ਦਿਖਾਈ।
ਆ ਲੈ, ਬਹੁਤ ਸੋਹਣੀਆਂ ਚੀਜ਼ਾਂ ਨੇ, ਰੰਗ ਕੁਆੜ ਇੱਕੋ ਚੀਜ਼ ਹੀ ਹੈਗੀ। ਲਗਭਗ ਆਪਦੀ ਮਾਂ ਦੇ ਬਰਾਬਰ ਹਾਈਟ ਕਰਨੀ ਹੈ ਕਿ ਵੱਧ?
ਵੱਧ ਵੀ ਕਰ ਸਕਦੇ ਨੇ ਵੀਰੇ, ਜਿਵੇਂ ਹੁਣ ਐਡਾ ਬੱਕਰਾ ਪਿਆ ਹੋਇਆ ਬੱਕਰੀ ਦੇ।
ਹਾਂ,
ਹਾਂ, ਹਜੇ ਤਾਂ ਜਿਵੇਂ ਕੱਚੀਆਂ ਖੀਰੀਆਂ ਨੇਗੀਆਂ।
ਯਾਨੀ ਕਿ ਹੁਣ ਸਾਲ ਦੀ ਆਪਾਂ ਗੱਲ ਕਰੀਏ ਵੀ ਇੱਕ ਸਾਲ ਦੇ ਵਿੱਚ ਤਾਂ ਇਹ ਹੋ ਜਾਣਗੀਆਂ 35 36 ਇੰਚ ਤਾਂ 6 ਮਹੀਨੇ ਵੱਧ ਹੋ ਜਾਣਗੀਆਂ, ਫੇਰ ਲਗਭਗ ਜਾ ਸਕਦੇ ਨੇ ਬਈ 40 ਇੰਚ ਤੋਂ ਬਾਹਰ ਜੇ, ਹਨਾ।
ਹਾਂ ਹਾਂ, ਵੱਧ ਹੋਣਗੀਆਂ ਵੀਰੇ, ਵੱਧ ਹੋਣਗੀਆਂ। ਹਾਂ,
ਇੰਨਾ ਹੋ ਗਿਆ।
ਹਾਂ।
ਠੀਕ ਹੈ, ਹੈਗੀ ਕੱਚੀਆਂ ਖੀਰੀਆਂ।
ਹਾਂ ਵੀ ਬਸ ਬੰਦਾ ਐ ਵੀ ਕੱਚੀਆਂ ਨੂੰ ਨਾ ਭਰਾ ਦੇ। ਹਾਂ, ਘੱਟੋ ਘੱਟ ਇਹ ਛਿੱਗੀਆਂ ਚੌਗੀਆਂ ਕਰਾ ਕੇ ਪੱਠਾਂ ਭਰਾਵੇ, ਫੇਰ ਫੁੱਲ ਹਾਈਟ ਤੇ ਜਾਣਗੇ।
ਸਹੀ ਗੱਲ ਆ, ਬਹੁਤ ਸੋਹਣੇ, ਫੇਰ ਫੁੱਲ ਹਾਈਟ ਤੇ ਜਾਣਗੀਆਂ। ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ ਹਨਾ। ਠੀਕ ਆ ਬਾਈ, ਹੈ ਧੰਨਵਾਦ।
ਠੀਕ ਹੈ ਜੀ, ਧੰਨਵਾਦ।
ਲੈ ਵੀ ਆਹ ਬੱਕਰੀਆਂ ਹੋਰ ਦਿਖਾ ਦਿੰਦੇ ਤੁਹਾਨੂੰ। ਬੱਕਰੀਆਂ ਠਾਲੀ ਬਾਈ, ਵੱਡੀਆਂ ਵੱਡੀਆਂ ਨੇਗੀਆਂ ਬਾਈ ਕੋਲੇ, ਵੱਡੀਆਂ ਵੱਡੀਆਂ ਦਿਖਾ ਦੇ ਜਿਹੜੀਆਂ ਪੰਜ ਚਾਰ ਹੈਗੀਆਂ ਨੇਗੀਆਂ। ਪਿੰਡ ਕਿਹੜਾ ਗਾ? ਧੌਲਾ।
ਧੌਲਾ ਜੀ।
ਧੌਲਾ, ਠੀਕ ਹੈ। ਕੀ ਭਾਅ ਦੀ ਬੱਕਰੀ ਹੈ?
ਇਹ ਮੁੱਲ 70,000 ਰੁਪਇਆ।
70,000।
ਹਾਂਜੀ।
ਗੱਭਣ ਹੈਗੀ ਆ ਇਹ?
ਹਾਂਜੀ, 3.5 ਮਹੀਨਿਆਂ ਦੀ।
ਇੰਚ ਕੱਦ ਚ ਕਾਠ ਚ
ਕੱਦ 40 ਇੰਚ ਤੋਂ ਘੱਟ ਦਾ, ਅੱਧਾ ਕੁ ਇੰਚ।
ਅੱਧਾ ਇੰਚ ਘੱਟਦਾ ਯਾਰ, 39 ਮੰਨ ਲਓ ਯਾਰ, ਜੇ ਬਾਈ ਅੱਧਾ ਕਹਿੰਦਾ 39 ਪੂਰਾ ਇੱਕ ਮੰਨ ਲਓ ਹਨਾ।
ਹੂੰ ਹੂੰ ਹਾਂ,
ਠੀਕ ਹੈ, 70,000। ਦੰਦਾਂ ਦੀ ਕਿਵੇਂ ਹੈਗੀ?
ਦੰਦਾਂ ਹੀ ਨਵੀਆਂ ਫਰੈਸ਼ 8 ਦੰਦ।
ਹਾਂ ਹਾਂ, ਦੰਦਾਂ ਦੀ ਸਹੀ ਹੈ ਬਈ, ਕੋਈ ਦਿੱਕਤ ਨਹੀਂ ਹੈਗੀ ਛੱਡੀ। ਤੇ ਆਹ ਬੱਕਰੀਆਂ ਸਾਰੀਆਂ ਬਾਈ ਦੇ ਕੋਲ ਹੈਗੀ ਨੇ ਅਸਲ ਦੇ ਵਿੱਚ ਅੱਜ ਵੱਡੀਆਂ ਹੀ। ਇਹਦਾ ਕੀ ਮੁੱਲ ਬਾੜੀ?
ਇਹਦਾ 50,000 ਰੁਪਇਆ ਜੀ।
ਇਹਦਾ 50,000।
ਹਾਂਜੀ।
ਸਾਰਿਆਂ ਨੂੰ ਮਹਿੰਗੀ 70 ਵਾਲੀ ਕਿ ਉਦੋਂ ਵੀ ਹੈਗੀ ਤਾਂ ਵਾਲੀ?
ਉਹ ਸਾਰਾ ਨਵੇਂ ਹੀ 70 ਵਾਲੀ ਹੈ।
ਸਾਰੇ ਤੋਂ ਮਹਿੰਗੀ 70 ਵਾਲੀ ਹੈਗੀ, ਉਹ ਵੀ ਉੱਠ ਖੜ ਕੇ ਅੱਗੇ ਆ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ, ਗੱਭਣਾ ਜੀ।
ਨਹੀਂ ਗੱਬਣਾ ਵੀ ਹੈਗੀਆਂ ਨੇ ਇਹ ਜਾਂ ਉਹੀ ਨੇ? ਅੱਛਾ, ਸੂਣਾ ਕਦੋਂ ਆ ਫਿਰ ਇਹਨਾਂ ਨੇ?
ਹਾਂਜੀ, ਗਰੰਟੀ 2-2 ਮਹੀਨਿਆਂ ਨੂੰ ਸੂ ਪੈਣਗੀਆਂ, ਵਿੱਚ ਦਿਨਾਂ ਤੇ ਵੀ ਸੂੰਦੀਆਂ ਨੇ।
ਸਾਰੀਆਂ ਦਿਨਾਂ ਤੇ ਵੀ।
ਹਾਂ ਜੀ।
ਠੀਕ ਹੈ। ਤੇ ਉਹ ਜਿਹੜੀਆਂ ਉਹ ਲਾਲ ਜੀਆਂ ਖੜੀਆਂ ਨੇ ਵਿੱਚ ਆ ਸ਼ੇਰੀਆਂ ਜੀਆਂ,
ਹਾਂ ਜੀ, ਉਹ ਲਾਲ ਜੀ ਦਿਨਾਂ ਤੇ ਸੂੰਦੀ ਹੈ ਜੀ।
ਉਹ ਦਿਨਾਂ ਦੀ ਹੁੰਦੀ ਆ।
ਹਾਂਜੀ
ਬਾਕੀ ਦੁੱਧ ਪੱਠਾ ਦਿੰਦੀਆਂ ਕੁਛ?
ਹਾਂਜੀ ਹਾਂ, ਦੁੱਧ ਧਾਰਾਂ ਹੀ ਨੇ।
ਉਹ ਨਹੀਂ ਗੱਭਣ ਲੱਗ ਰਹੀ ਜਾਣੀ। ਉਹ ਦਿਖਾਈ, ਲੈਂਥ ਬਹੁਤ ਹੈ ਯਾਰ ਆਹ ਬੱਕਰੀ ਦੀ।
ਕਿਹੜੀ? ਹਾਂਜੀ, ਇਹ ਕ੍ਰਾਸ ਹੋਈ ਨੂੰ ਮਹੀਨਾ ਕੀ ਹੋਇਆ ਲਈ।
ਅੱਛਾ, ਵੀ ਇਹਦੀ ਗਾਰੰਟੀ ਤਾਂ ਨਹੀਂ ਹੈਗੀ ਨਾ?
ਹਾਂਜੀ, ਦੁੱਧ ਦਿੰਦੀ ਆ ਇਹ। ਨਾ, ਗਾਰੰਟੀ ਤੇ ਕੋਈ ਨਾਲੇ।
ਇਹਦਾ ਮੁੱਲ ਜੇ ਇਕੱਠੀਆਂ ਦਾ ਕਰਨਾ ਹੋਵੇ?
ਇਹਦਾ ਮੁੱਲ 45,000 ਰੁਪਏ। ਇਕੱਠੀਆਂ ਦਾ ਕਰ ਲਾਂਗੇ, ਕੋਈ ਨਹੀਂ।
ਅੱਛਾ,
ਹਾਂਜੀ, ਇਹ ਚਾਰ ਤਿੰਨ ਬੱਕਰੀਆਂ ਥੋੜ੍ਹੀਆਂ ਆ ਸਸਤੇ ਮੁੱਲ ਦੀਆਂ ਨੇ ਇੱਧਰ, ਬਾਕੀ ਆ 25-25 ਹਜ਼ਾਰ ਆ ਸਾਰੀਆਂ ਦਾ।
ਕਿਹੜੀਆਂ? ਆਹਾ, ਇਹ ਸਸਤੀਆਂ ਨੇ।
ਹਾਂਜੀ ਹਾਂਜੀ,
ਕੱਦ ਕਾਠ ਤਾਂ ਇੱਕੋ ਜਿਹੀ ਹੈ ਬਈ, ਕਾਰਨ
ਕਾਰਨ ਬਸ ਦੇਖ ਲਓ ਤੁਸੀਂ ਆਪ ਵੀ, ਲੈਂਥ ਲੁੰਥ ਦੇਖ ਲਓ।
ਆਇਆ। ਲੈਂਥ ਲੁੰਥ ਦੇਖ ਲਓ ਬਾਈ, ਕਹਿੰਦਾ ਇਹ ਮੋਕ ਲੱਗੀ ਪਈ ਆ, ਮੈਨੂੰ ਲੱਗਦਾ ਤਾਂ ਹੀ ਮੁੱਲ ਘਟਾਈ ਜਾਂਦਾ।
ਇਹ ਤਾਂ ਹਰਾ ਖਾਈ ਜਾਂਦੀਆਂ ਨੇ ਸਵੇਰ ਦੀਆਂ।
ਅੱਛਾ, ਨਹੀਂ ਇਹਦੇ ਨਾਲ ਨੁਕਸਾਨ ਤਾਂ ਨਹੀਂ ਹੁੰਦਾ?
ਹਾਂ, ਨਾ, ਨੁਕਸਾਨ ਤਾਂ ਕੀ ਹੋਣਾ।
ਹਰਾ ਖਾਈ ਜਾਂਦੀਆਂ ਨੇਗੀਆਂ, ਮੋਕ ਲੱਗ ਜਾਂਦੀ ਹੈਗੀ, ਤੋਤਾ ਤਾਂ ਨਹੀਂ ਜਾਂਦਾ ਡੰਗਰ?
ਨਹੀਂ, ਕੋਈ ਨੁਕਸਾਨ ਨਹੀਂ। ਨਹੀਂ ਨਹੀਂ, ਇੱਕ ਦਿਨ ਨਾਲ ਤਾਂ ਕੀ।
ਠੀਕ ਆ। ਆਹ ਤਿੰਨੇ ਬਾਈ ਕਹਿੰਦਾ 25 25,000, ਇਹਨਾਂ ਦਾ 25-25,000 ਮੰਗਦਾ।
ਬਾਪ ਖੜੀਆਂ ਨੇ 8 ਬੱਕਰੀਆਂ, ਇੱਕ ਮਿਲਦੀਆਂ ਨੇ, 4 ਇੱਕ ਨੇ। ਹਾਂਜੀ
ਤੇ ਆ ਲੈ, ਬਾਕੀ ਸੋਹਣੀ ਗੱਲਬਾਤ ਆਈ, ਬੱਕਰੀਆਂ ਮਾੜੀਆਂ ਕੋਈ ਨਹੀਂ ਹੈਗੀਆਂ, ਬਾਹ ਜਾਂਦੀਆਂ ਵੀ ਹੈਗੀਆਂ ਨੇ ਨਾ, ਲਿੱਸੀਆਂ ਪੱਠੀਆਂ ਨਹੀਂ ਹੈਗੀਆਂ ਨਾ।
ਹਾਂਜੀ ਹਾਂਜੀ, ਠੀਕ ਹੈ, Thank you.
ਠੀਕ ਆ ਬਾਈ, ਧੰਨਵਾਦ ਹੈ। Dhaula ਪਿੰਡਾ ਖਾਸ?
ਹਾਂਜੀ ਹਾਂਜੀ।
ਓਕੇ। ਲੈ ਵੀ ਆਹ ਵੀਰ ਦੀਆਂ ਬੱਕਰੀਆਂ ਅਸਲ ਦੇ ਵਿੱਚ ਇਹ ਬਹੁਤ ਘੱਟ ਮਿਲਦਾ ਮੰਡੀਆਂ ਤੇ, ਪਰ ਬੱਕਰੀਆਂ ਬਹੁਤ ਸੋਹਣੀਆਂ ਹੁੰਦੀਆਂ ਨੇ ਬਾਈ ਦੇ ਕੋਲ। ਕਿਉਂ ਬਾਈ, ਪਿੰਡ ਕਿਹੜਾ ਸੀ ਤੇਰਾ?
ਹਾਂਜੀ, ਢਿੱਲਵਾਂ ਪਿੰਡ ਆ ਜੀ।
ਢਿਲਮਾ ਪਿੰਡ। ਨਾਮ?
ਨਾਮ ਜਗਤਾਰ ਜੀ।
ਨਾਮ ਜਗਤਾਰ। ਆਹ ਦੇਖੋ ਬੱਕਰੀਆਂ, ਪਹਿਲਾਂ ਨਿਗਾਹ ਮਾਰ ਲਓ, ਬੱਕਰੀਆਂ ਜਿੰਨੀਆਂ ਵੀ ਤੁਸੀਂ ਦੇਖੋਗੇ ਵੱਡੀਆਂ ਹੀ ਹੋਣਗੀਆਂ, ਛੋਟੀਆਂ ਨਹੀਂ ਹੈਗੀਆਂ ਨਾ। ਠੀਕ ਹੈ, ਇੱਕ ਦੋ ਨਗ ਜ਼ਰੂਰ ਹੈਗੇ ਨੇਗੇ। ਉਹ ਬੋਕ ਕਿਵੇਂ ਬਾਈ?
ਉਹ ਕੋ 8 ਦੰਦ ਆ ਜੀ।
8 ਦੰਦ ਹੋ ਚੁੱਕਿਆ ਹੈਗਾ।
ਹਾਂ, 43 44 ਇੰਚ ਹਾਈਟ, 43 ਕੁ ਹੋਊਗੀ।
43 44 ਇੰਚ ਹਾਈਟ। ਮੰਗਾਈ ਉਹਨੂੰ ਰਾਮ
ਸੇਵਕਾ ਲੈ ਆਈ ਆ ਬੱਕਰਾ ਫੜ ਕੇ।
ਆ ਲੈ ਬਾਈ। ਖੇਤੀਬਾੜੀ ਕਿਵੇਂ ਚੱਲ ਰਹੀ ਹੈ ਬਾਈ? ਖੇਤੀ ਦੇ ਨਾਲ ਨਾਲ ਚੱਲੀ ਜਾਂਦਾ ਨਾ ਕੰਮ?
ਖੇਤੀਬਾੜੀ ਵਧੀਆ ਬਾਈ। ਹਾਂ, ਚੱਲਦਾ ਵੀਰੇ ਕੰਮ।
ਲੈ ਵੀ ਬਾਈ ਖੇਤੀ ਦੇ ਨਾਲ ਨਾਲ ਇਹ ਕੰਮ ਨੂੰ ਚਲਾ ਰਿਹਾ, ਤਰਜੀਹ ਦੇ ਰਿਹਾ।
ਆ ਚੈੱਕ, 8 ਦੰਦ ਬੋਕ। ਇਹ ਬੋਕ ਘਰ ਦਾ ਜਾਂ ਵਪਾਰ ਚੋਂ ਆਇਆ ਹੋਇਆ ਕਿਵੇਂ?
ਨਹੀਂ, ਇਹ ਘਰ ਦਾ ਵੀਰੇ।
ਅੱਛਾ, ਰਿਜ਼ਲਟ ਕਿਸ ਤਰ੍ਹਾਂ ਦਾ?
ਹਾਂ, ਰਿਜ਼ਲਟ ਵਧੀਆ ਵੀਰੇ। ਲਾਲ ਲੋਹੇ ਬੱਚੇ ਹੀ ਪਾਉਂਦਾ ਤੇ ਕਾਲੇ ਵੀ ਪਾਉਂਦਾ, ਜ਼ਿਆਦਾ ਲਾਲ ਲੋਹੇ ਪਾਉਂਦਾ।
ਜਿਆਦੇ ਲਾਲ ਲੋਹੇ ਪਾਉਂਦਾ ਗਾ।
ਹਾਂ।
ਬੱਚਾ ਤਾਂ ਨਹੀਂ ਕਹਿੰਦਾ ਉਰੇ ਕੋਈ?
ਨਹੀਂ, ਉਰੇ ਬੱਚਾ ਇੱਕ ਬੱਚਾ ਗੱਡੀ 'ਚ ਹੈਗਾ ਇਹਦਾ।
ਅੱਛਾ, ਲੈ ਇਹਦਾ ਬੱਚਾ ਵੀ ਦਿਖਾ ਦੇਣਗੇ ਤੁਹਾਨੂੰ।
ਹਾਂ, ਸੇਵਕਾ ਲਿਆਈ ਬੱਚਾ ਇਹਦਾ, ਉਹ ਡੱਬੀ ਬੱਕਰੀ ਦਾ।
ਉਹ ਡੋਬੀ ਬੱਕਰੀ ਦਾ ਹੈ, ਠੀਕ ਹੈ।
ਹਾਂਜੀ,
ਤੇ ਆਹ ਬੱਕਰੀਆਂ ਦਾ ਕੀ ਮੁੱਲਵਾੜੀ ਕਰੀਏ ਬਈ?
ਇਹਨਾਂ ਦਾ ਡੋਡੀ ਹੈ ਜੀ, ਕਿਸੇ ਦਾ 60 ਹੈ, ਕਿਸੇ ਦਾ 40 ਹੈ, ਕਿਸੇ ਦਾ 30 ਹੈ, ਕਿਸੇ ਦਾ 25 ਹੈ, ਕਿਸੇ ਦਾ 20 ਹੈ ਜੀ।
ਠੀਕ ਹੈ, ਠੀਕ ਹੈ।
ਹਾਂ,
ਵਪਾਰ ਬਾਈ ਬੱਕਰੀਆਂ ਵੇਚਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ
ਆਪਾਂ ਨੂੰ ਵੀ 5-7 ਸਾਲ ਹੀ ਹੋਇਆ ਸਾਰਾ ਹੀ ਕੰਮ ਕਰਦਿਆਂ ਨੂੰ।
ਰੱਖੀਆਂ ਨੂੰ?
ਹਾਂ, ਸੱਤ ਉਦੋਂ ਤੋਂ ਹੀ ਵੇਚਦੇ ਆ ਬਾਈ, ਉਦੋਂ ਤੋਂ ਹੀ ਲੈਂਦੇ ਆਪਾਂ।
ਵੇਚਦੇ ਕਦੋਂ ਫਿਰ? ਅੱਛਾ, ਉਦੋਂ ਹੀ ਲੈ ਲਈਦੀਆਂ, ਵੇਚ ਲਈਦੇ।
ਹਾਂ
ਇਹ ਕੰਮ ਜ਼ਰੂਰੀ ਹੈ ਬਾਈ ਬੰਦੇ ਨੂੰ, ਜਦੋਂ ਰੱਖ ਲੈ ਜਾਨਵਰ ਨਾਲ ਵੇਚ ਲੈ ਖਰੀਦ ਜ਼ਰੂਰੀ ਹੁੰਦੀ ਹੈਗੀ ਜੇ ਅੱਗੇ ਵਧਣਾ ਗਾ।
ਹਾਂ, ਬਸ ਬਈ ਜਦੋਂ ਮਾੜਾ ਜਿਹਾ ਹਿਸਾਬ ਕਿਤਾਬ ਆ ਜਾਂਦਾ ਫਿਰ ਕਰ।
ਹਾਂ, ਇਹ ਵੀ ਇਸ ਕੰਮ ਦਾ ਇੱਕ ਮੰਨ ਕੇ ਚਲੋ ਵੀ ਹਿੱਸਾ ਗਾ, ਵੇਚ ਲਈ ਖਰੀਦ ਲਈ। ਲੈ ਬੱਚਾ ਦਿਖਾ ਦਨੇ ਤੁਹਾਨੂੰ ਉਹ ਬੋਕ ਦਾ। ਆ ਲਓ, ਇਹ ਕਿਹੜੀ ਬੱਕਰੀ ਦਾ ਬੱਚਾ ਵੈਸੇ?
ਇਹ ਉਹਦਾ ਡੱਬੀ ਦਾ ਵੀਰੇ।
ਡੱਬੀ ਦਾ ਹੈ।
ਹਾਂ ਹਾਂਜੀ,
ਬੱਚਾ ਕਾਲਾ ਪਾਇਆ ਯਾਰ ਹਨਾ। ਆ ਲੈ ਬੱਚੇ ਦੇ ਲੈਂਥ ਵੀ ਦੇਖ ਲਓ ਜੀ, ਕਿਆ ਬਾਤ, ਬਹੁਤ ਸੋਹਣਾ ਆ ਬੱਕਰੀ ਦਾ ਬੱਚਾ ਹੈਗਾ।
ਥੱਲੇ ਛੱਡ ਕੇ ਦਿਖਾ ਤਰ, ਛੱਡ ਦੇ। ਹਾਂ, ਆਹ ਬੱਕਰੀ ਦਾ ਬੱਚਾ ਵੀ
ਛੱਡ ਦੇ, ਆ ਦੇਖੋ ਬਹੁਤ ਸੋਹਣਾ। ਕਿੰਨੇ ਕ ਦਿਨਾਂ ਦਾ ਬੱਚਾ ਹੋਊਗਾ? ਹੈਗਾ 1.5 ਮਹੀਨੇ ਦਾ?
ਇਹ ਮਹੀਨੇ ਦੇ ਹੋਊ ਜੀ।
ਮਹੀਨੇ ਕੁ ਦਾ।
ਹਾਂ
ਸਹੀ ਗੱਲ, ਬੱਚਾ ਬਹੁਤ ਸੋਹਣਾ ਪਾਇਆ ਯਾਰ।
ਹਾਂਜੀ, ਹਾਂ, ਬੱਚੇ ਲਾਲ ਲੋਹੇ ਵੀ ਪਾਉਂਦਾ ਤੇ ਕਾਲੇ ਵੀ।
ਲਾਲ ਵੀ ਪਾਉਂਦਾ ਬੱਚਾ ਹੈ। ਹਾਂ, ਕਾਲੇ ਵੀ ਪਾਉਂਦਾ ਗਾ।
ਹਾਂਜੀ ਹਾਂ, ਇਹਦਾ 60,000 ਰੁਪਇਆ ਜੀ।
ਕੀ ਮੁੱਲ ਕਰਿਆ ਬੱਕਰੀ ਦਾ ਬੱਚੇ ਸਮੇਤ?
ਹਾਂਜੀ,
ਲੈ ਵੀ ਬੱਚਾ ਇੱਕੋ ਹੀ ਦਿੱਤਾ ਜਾ?
ਬੱਚਾ ਇੱਕੋ ਹੀ। ਐਤਕੀ ਮੈਨੂੰ ਐਂ ਵੀ ਪੰਜ ਬੱਕਰੀਆਂ ਨੇ ਬੱਚੇ ਸਿੰਗਲ ਸਿੰਗਲ ਤੇ 5-6 ਨੇ ਤਕਰੀਬਨ।
ਅੱਛਾ, ਇਹ ਵੀ ਹੋ ਜਾਂਦਾ ਕਦੇ ਕਦੇ।
ਹਾਂ, ਪਤਾ ਹੀ ਨਹੀਂ ਬਸ, ਇਹਦਾ ਕੁਦਰਤੀ ਆ।
ਸਹੀ ਗੱਲ ਆ ਬਾਈ, ਇੱਕ ਵੀ ਰਹਿ ਜਾਂਦਾ ਗਾ।
ਤਿੰਨ ਵੀ ਦੇ ਦਿੰਦੀਆਂ ਤੇ ਇੱਕ ਵੀ ਰਹਿ ਜਾਂਦਾ ਜੀ ਇਹਦੇ 'ਚ ਕੋਈ। ਹਾਂ, ਹੁਣ ਜਦੋਂ ਇੱਕ ਆ ਤਾਂ ਆਪਾਂ ਇੱਕ ਹੀ ਕਵਾਂਗੇ ਜੀ, ਤਿੰਨ ਆ ਤਾਂ ਤਿੰਨ ਹੀ ਕਵਾਂਗੇ।
ਤਿੰਨ ਦਾ ਤਿੰਨ।
ਹਾਂਜੀ
ਦੇਖੋ ਬੱਕਰੀਆਂ ਦੇ ਇੱਕ ਵਾਰ ਤੁਸੀਂ ਝਾਤ ਮਾਰ ਲਓ ਬਾਈ।
ਹਾਂ
ਜਿਵੇਂ ਆਹ ਕਾਲੀ ਬੱਕਰੀ ਖੜੀ ਆ ਬਾਈ, ਇਹਦਾ ਕੀ ਮੁੱਲ ਹੈਗਾ?
ਹਾਂਜੀ, ਇਹਦਾ 25,000 ਰੁਪਇਆ ਜੀ।
ਆਹ ਸੂਣ ਵਾਲੀ ਤਿਆਰ ਹੀ ਹੈ ਬਾਈ ਸੂਣ ਦੇ।
ਹਾਂ, ਬਸ ਇਹ ਤਿਆਰ ਹੀ ਹੈ ਜੀ ਸੂਣ ਦੇ, 2-4 ਦਿਨ ਲੈ ਜੇ। ਹਾਂਜੀ ਹਾਂਜੀ,
ਮੁੱਲ ਜਮਾ ਜਾਇਜ਼ ਹੀ ਹੈ, ਕੋਈ ਬਾਹਲਾ ਨਹੀਂ ਮੰਗਿਆ ਹੈਗਾ ਇਹਦਾ ਬਾਈ ਨੇ। ਬਾਕੀ ਠੀਕ ਆ, ਜਾਨਵਰ ਸਾਰੇ ਸੋਹਣੇ ਨੇਗੇ, ਕੋਈ ਐ ਨਹੀਂਗਾ ਮਾੜਾ ਜਾਨਵਰ।
ਮੁੱਲ ਦਾ ਜੀ ਬਾਕੀ ਸਾਰਿਆਂ ਨੂੰ ਦਿੰਦਾ ਹੀ ਹੈ ਜੀ, ਜਿਹੜੀ ਚੀਜ਼ ਜਿੰਨੇ ਦੀ ਹੁੰਦੀ ਆ।
ਹੂੰ
ਅਜੇ ਉਹੀ ਗੱਲ ਵੀ 20 ਵਾਲੀ ਦਾ ਆਪਾਂ 30, 25 ਦਾ 30 ਤਾਂ ਮੰਗ ਸਕਦੇ ਹਾਂ, ਹੁਣ 20 ਵਾਲੀ ਦਾ ਆਪਾਂ 60 ਤਾਂ ਮੰਗ ਨਹੀਂ ਸਕਦੇ।
ਹੂੰ 60 ਨਹੀਂ ਮੰਗ ਸਕਦੇ।
ਹਾਂ
ਹਾਂ, 5000 ਦਾ ਬੱਟਾ ਹੋ ਸਕਦਾ।
ਹਾਂ, 5-7 ਹਜ਼ਾਰ 10 ਤੱਕ ਤਾਂ ਉਹਲਾ ਹੀ ਹੁੰਦਾ ਹੀ ਆ ਦੇਖੋ।
ਬੱਚਾ ਬਹੁਤ ਸੋਹਣਾ ਪਾਇਆ ਬਾਕੀ ਬਈ, ਪਰ ਨਜ਼ਾਰਾ ਲਿਆ।
ਹਾਂ, ਬੱਚਾ ਚੰਗਾ ਵਾ।
ਬੱਕਰੀ ਦੀ ਵੀ ਕੁਆਲਿਟੀ ਹੈਗੀ ਆ, ਬੱਚੇ ਦੀ ਵੀ ਹੈਗੀ ਆ।
ਹਾਂਜੀ,
ਬੋਕ ਤੁਸੀਂ ਦੇਖ ਹੀ ਲਿਆ। ਬੋਕ ਦਾ ਕੀ ਮੰਗਿਆ ਵੈਸੇ?
ਬੋਕ ਦਾ ਆਪਾਂ 50,000 ਰੁਪਇਆ ਮੰਗਿਆ ਜੀ।
50,000।
ਹਾਂਜੀ,
ਕਿੰਨਾ ਕੁ ਰਿਜ਼ਲਟ ਲਿਆ, ਕਿੰਨੇ ਕੁ ਬੱਚੇ ਲਏ ਤੋਂ ਫਿਰ?
ਬੱਚੇ ਬਹੁਤ 2 ਸਾਲ ਹੋ ਗਏ ਜੀ।
ਅੱਛਾ, ਸੂੰਦੇ ਨੂੰ।
ਹਾਂ ਬੱਚੇ, ਹਾਂਜੀ,
ਠੀਕ ਹੈ। ਕੀ ਕੀ ਭਾਅ ਦੇ ਬੱਚੇ ਵੇਚੇ?
ਬੱਚਾ ਭਾਈ 15-16 ਹਜ਼ਾਰ ਤੱਕ ਵੀ ਵੇਚਤਾ ਜੀ ਇਹਦਾ।
ਅੱਛਾ, ਕਿੰਨੇ ਕੁ ਰੁਪਈਆਂ ਦਾ ਬੱਚਾ ਆਪਣਾ, ਕਿੰਨੀ ਕੁ ਉਮਰ ਦਾ ਬੱਚਾ?
ਹਾਂ ਹਾਂ, ਬੱਚਾ ਜੀ ਮਹੀਨੇ ਦਾ, 20 ਦਿਨਾਂ ਦਾ, ਬਾਹੂ ਐ ਵੀ ਮਹੀਨੇ ਦਾ ਕਰਕੇ ਵੀ ਦੇ ਦੇਣੇ ਜੇ ਅਗਲੇ ਨਾਲ ਗੱਲ ਕਰ ਲਈ ਵੀ, ਜਾਂ 10 ਦਿਨਾਂ ਦਾ ਬੱਚਾ ਅਗਲੇ ਨੇ ਦੇਖ ਲਿਆ ਤਾਂ ਵੀ ਮਹੀਨੇ ਦਾ ਕਰ।
ਅੱਛਾ, 10 ਦਿਨਾਂ ਦੇ ਬੱਚੇ, ਮਤਲਬ ਕਿ ਤੁਸੀਂ 15-15 ਹਜ਼ਾਰ ਦੇ ਵਿੱਚ ਚੁੱਕੇ ਹੋਗੇ।
ਹਾਂ, ਵੇਚੇ ਆ ਜੀ, 15 ਦੇ ਵਿੱਚ ਆ, 20 ਦੇ ਵਿੱਚ ਆ, ਬਾਕੀ 5-7 ਹਜ਼ਾਰ ਵਾਲੇ।
ਠੀਕ ਹੈ।
ਬਾਕੀ ਇਹਦਾ ਬਾਹਲਾ ਨਹੀਂ ਕੋਈ, ਇਹ ਨਹੀਂ ਪਤਾ ਵੀ 40,000 ਵਾਲੀ ਦਾ ਬੱਕਰੀ ਦਾ 5,000 ਦਾ ਹੀ ਵਿਕੇ, ਇਹ ਨਹੀਂ ਪਤਾ ਵੀ 20,000 ਵਾਲੀ ਦਾ ਵੀ 10,000 ਦਾ ਵਿਕੇ।
ਹਾਂ, ਇਹ ਜ਼ਰੂਰੀ ਨਹੀਂ ਹੁੰਦਾ ਹੈਗਾ, ਸਹੀ ਗੱਲ ਆ, ਇਹ ਵੀ ਜ਼ਰੂਰੀ
ਹਾਂ, ਬੱਚਾ ਚੰਗਾ ਸੋਹਣਾ ਕੱਢਣ ਤੇ ਹੀ ਆ ਬੱਕਰੀ ਦੇ ਜੀ।
ਬੱਚੇ ਦੀ ਕੁਆਲਿਟੀ ਤੇ ਹੈਗਾ।
ਹਾਂ, ਕੁਆਲਿਟੀ ਤੇ ਹੀ ਆ ਜੀ।
ਜੇ ਬੱਚੇ ਨਹੀਂ ਸੋਹਣਾ ਤਾਂ ਮੁੱਲ ਕਿੱਥੋਂ ਲੱਗੂ?
ਹਾਂ, ਵੀ 60 ਵਾਲੀ ਦਾ ਵੀ 5,000 ਦਾ ਵੀ ਰਹਿ ਜਾਂਦਾ ਜੀ, ਇਹ ਕੋਈ ਵੱਡੀ ਗੱਲ ਨਹੀਂ।
ਯਾਨੀ ਕਿ ਆਪਾਂ ਐ ਨਹੀਂ ਕਹਿ ਸਕਦੇ ਵੀ ਸਾਰਿਆਂ ਤੇ ਮੁੱਲ ਲੱਗਦਾ ਵੀ।
ਹਾਂ, ਸਾਰਿਆਂ ਤੇ ਨਹੀਂ ਲੱਗਦਾ ਜੀ।
ਸਹੀ ਗੱਲ ਆ ਬਾਈ ਦੀ, ਬਹੁਤ ਕੰਮ ਦੀ ਗੱਲ ਆ।
ਹਾਂ, ਵੀ ਜੇ 20 ਬੱਚੇ ਆ ਤਾਂ 5 ਬੱਚੇ ਹੀ ਚੰਗੇ ਨਿਕਲਣਗੇ, 5-7 ਬੱਚੇ।
ਸਹੀ ਗੱਲ ਆ, ਪੰਜ ਸੱਤ ਚੰਗੇ ਆਉਂਦੇ ਹੈਗੇ, ਇਹ ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਇੱਕੋ ਜਿਹੇ ਆਉਣਗੇ ਨਾ, ਸਾਰੇ ਨਹੀਂ ਇੱਕੋ ਜਿਹੇ ਆਉਂਦੇ ਹੁੰਦੇ ਨੇ।
ਹਾਂ ਹਾਂਜੀ, ਹਾਂ, ਨਹੀਂ ਸਾਰੇ ਨਹੀਂ ਇੱਕੋ ਜਿਹੇ ਆਉਂਦੇ ਜੀ, ਆਪਾਂ ਕਹਿ ਦਈਏ ਵੀ ਹਾਂ।
ਸਹੀ ਗੱਲ ਆ। ਠੀਕ ਹੈ ਵੀਰੇ, ਬਹੁਤ ਵਧੀਆ ਗੱਲ ਬਾਈ, ਚੰਗੀ ਜਾਣਕਾਰੀ ਦਿੱਤੀ ਹੈ ਬਾਈ ਨੇ।
ਠੀਕ ਹੈ ਜੀ, ਠੀਕ ਹੈ ਜੀ, ਹਾਂ ਠੀਕ ਹੈ ਜੀ।
ਠੀਕ ਹੈ ਭਰਾਵਾ।